ਬਟਾਲਾ ਵਿੱਚ ਇੱਕ 16 ਸਾਲਾਂ ਦੀ ਨਾਬਾਲਗ ਲੜਕੀ ਨਾਲ ਬਲਾਤਕਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕਾਲੀ ਕਰਤੂਤ ਨੂੰ ਅੰਜਾਮ ਦੇਣ ਵਾਲਾ ਹੋਰ ਕੋਈ ਨਹੀਂ ਬਲਕਿ ਪੀੜਤ ਲੜਕੀ ਦਾ ਜੀਜਾ ਹੀ ਸੀ, ਜਿਸ ਨੂੰ ਪੁਲਿਸ ਵੱਲੋਂ ਬਟਾਲਾ ਤੋਂ ਕਾਬੂ ਕਰ ਲਿਆ ਗਿਆ ਹੈ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਬਟਾਲਾ ਤੋਂ ਸਾਡੇ ਪੱਤਰਕਾਰ ਗੁਰਪ੍ਰੀਤ ਚਾਵਲਾ ਦੇ ਨਾਲ। ਜੀ ਗੁਰਪ੍ਰੀਤ, ਕੀ ਮਾਮਲਾ ਹੈ ਇਹ? ਆਖਰ ਇਹ ਲੜਕੀ ਕੌਣ ਸੀ ਅਤੇ ਕਿਸ ਤਰ੍ਹਾਂ ਵਾਪਰਿਆ ਹਾਦਸਾ?
ਜੀ ਇੰਦਰਜੀਤ, ਮੈਂ ਦੱਸਣਾ ਚਾਹਾਂਗਾ ਕਿ ਇਹ ਮਾਮਲਾ ਬਟਾਲਾ ਦਾ ਹੀ ਹੈ। ਲੜਕਾ ਵੀ ਬਟਾਲਾ ਦਾ ਰਹਿਣ ਵਾਲਾ ਤੇ ਉਸਦੇ ਸਸੁਰਾਲ ਵੀ ਬਟਾਲਾ ਦੇ ਵਿੱਚ ਹੀ ਹਨ ਤੇ ਕਰੀਬ 3 ਮਹੀਨਾ ਪਹਿਲਾਂ ਹੀ ਇਸ ਦੀ ਸ਼ਾਦੀ ਹੋਈ ਸੀ ਤੇ ਲੜਕੇ ਦਾ ਕਹਿਣਾ ਕਿ ਉਸਦੇ ਆਪਣੀ ਪਤਨੀ ਦੇ ਨਾਲ ਠੀਕ ਸੰਬੰਧ ਨਹੀਂ ਸਨ, ਜਿਸ ਦੇ ਚੱਲਦੇ ਉਸਨੇ ਜਿਹੜੇ ਉਸਦੀ ਨੀਅਤ ਜਿਹੜੀ ਕਹਿ ਸਕਦੇ ਹਾਂ ਕਿ ਖੋਟੀ ਹੋ ਗਈ, ਜਿਸ ਦੇ ਚੱਲਦੇ ਹੀ ਉਸਨੇ ਆਪਣੀ 16 ਸਾਲ ਦੀ ਜਿਹੜੀ ਆਪਣੀ ਪਤਨੀ ਦੀ ਛੋਟੀ ਸਿਸਟਰ ਉਸ ਨੂੰ ਹੀ ਘਰੋਂ ਡਰਾ ਧਮਕਾ ਕੇ ਉਸ ਨੂੰ ਲੈ ਗਿਆ ਨਾਲ। ਜੀ ਇੰਦਰਜੀਤ।
ਜੀ ਗੁਰਪ੍ਰੀਤ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਹ ਸਾਲੀ ਹੀ ਸੀ ਉਸਦੀ, ਤੇ ਇਸ ਬਾਰੇ ਕੀ ਪਹਿਲਾਂ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈਗਾ?
ਜੀ ਇੰਦਰਜੀਤ, ਮੈਂ ਦੱਸਣਾ ਚਾਹਾਂਗਾ ਕਿ ਉਸ ਪੀੜਤ ਲੜਕੀ ਦਾ ਵੀ ਇਹੀ ਕਹਿਣਾ ਕਿ ਉਸ ਨੂੰ ਡਰਾ ਧਮਕਾ ਕੇ ਤੇ ਜਿਹੜਾ ਉਸਦਾ ਜੀਜਾ ਤੇ ਉਸਦਾ ਫਾਦਰ ਜੋ, ਉਹਨਾਂ ਦੋਵਾਂ ਨੇ ਡਰਾ ਧਮਕਾ ਕੇ ਹੀ ਉਸ ਨੂੰ ਘਰੋਂ ਜਿਹੜਾ ਲੈ ਗਏ ਸੀ 30 ਮਈ ਨੂੰ ਤੇ 15 ਦਿਨ ਦੇ ਕਰੀਬ ਉਸ ਨੂੰ ਕਦੀ ਜੰਮੂ ਵੀ ਰੱਖਿਆ ਗਿਆ, ਪਠਾਨਕੋਟ ਵੀ ਰੱਖਿਆ ਗਿਆ, ਲੁਧਿਆਣਾ ਵੀ ਰੱਖਿਆ ਗਿਆ। ਉਸਦਾ ਕਹਿਣਾ ਕਿ ਉਸਦੇ ਕੁਝ ਨਜ਼ਦੀਕੀ ਰਿਸ਼ਤੇਦਾਰ ਵੀ ਹੈ ਲੜਕੇ ਦੇ, ਜੀਜੇ ਦੇ, ਜਿਹੜੇ ਉੱਥੇ ਉਹ ਲੈ ਕੇ ਗਿਆ ਉਹਨੂੰ ਤੇ ਉਸਦੀ ਨੀਅਤ ਸੀ ਉਸਦੇ ਨਾਲ ਸ਼ਾਦੀ ਕਰਨ ਦੀ। ਲੇਕਿਨ ਜਦ ਇਸ ਗੱਲ ਦਾ ਜਦੋਂ ਉਸਦੇ ਪਰਿਵਾਰ ਨੂੰ ਵੀ ਪਤਾ ਚੱਲਿਆ ਤਾਂ ਕੰਪਲੇਂਟ ਤਾਂ ਪਹਿਲਾਂ ਹੀ ਪੁਲਿਸ ਨੂੰ ਦਿੱਤੀ ਗਈ ਸੀ ਗੁੰਮਸ਼ੁਦਗੀ ਦੀ, ਤੇ ਜਾਂਚ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਤੇ ਉਸ ਤੋਂ ਬਾਅਦ ਪੁਲਿਸ ਨੇ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ।
ਜੀ ਗੁਰਪ੍ਰੀਤ, ਕੀ ਬਲਾਤਕਾਰ ਦੀ ਪੁਸ਼ਟੀ ਹੋ ਚੁੱਕੀ ਹੈ?
ਜੀ, ਇਸ ਦਾ ਜਿਹੜੀ ਪੀੜਤ ਲੜਕੀ ਹੈ ਉਸ ਦਾ ਮੈਡੀਕਲ ਕਰਵਾਇਆ ਜਾ ਰਿਹਾ ਬਟਾਲਾ ਸਿਵਲ ਹਸਪੀਟਲ ਚੋਂ। ਅਜੇ ਇਸ ਦੇ ਜਿਹੜੇ ਨਤੀਜੇ, ਜਿਹੜੇ ਰਿਜ਼ਲਟ, ਟੈਸਟ ਰਿਪੋਰਟ ਆਉਣੀਆਂ ਤੇ ਹਜੇ ਬਾਕੀ ਨੇ, ਲੇਕਿਨ ਪੁਲਿਸ ਵੱਲੋਂ 376 ਅਤੇ ਹੋਰ ਵੀ ਆਈਪੀਸੀ ਦਾ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਲੜਕੇ ਨੂੰ ਅਰੈਸਟ ਕਰ ਲਿਆ ਗਿਆ ਜੀ।
ਜੀ ਗੁਰਪ੍ਰੀਤ, ਤੁਹਾਡਾ ਇਸ ਪੂਰੇ ਮਾਮਲੇ ਤੇ ਜਾਣਕਾਰੀ ਲਈ ਧੰਨਵਾਦ। ਬਟਾਲਾ ਦੇ ਵਿੱਚ ਇੱਕ 16 ਸਾਲਾ ਲੜਕੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਬਲਾਤਕਾਰ ਉਸਦੇ ਜੀਜੇ ਵੱਲੋਂ ਹੀ ਕੀਤਾ ਗਿਆ ਹੈ ਤੇ ਇਸ ਬਾਰੇ ਹਲੇ ਉਸ ਵਿਅਕਤੀ ਨੂੰ, ਹਾਲਾਂਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।